ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਭਾਈ ਜ਼ਿਮੀਂਦਾਰ ਤੇ ਸੁਨਿਆਰ ਦਾ ਮੁਲਾਹਜ਼ਾ ਤੀ ਆਪਦੇ। ਹੌਲੀ ਹੌਲੀ ਮੁਲਾਹਜ਼ਾ ਵੱਧਦਾ ਗਿਆ। ਪੱਗ ਵੱਟ ਦੋਸਤ ਬਣ ਗਏ। ਜ਼ਿਮੀਂਦਾਰ ਦੇ ਘਰੇ ਗਰੀਬੀ ਸੀ, ਸੁਨਿਆਰ ਤਰੌਤੀ ਚ ਤੀ।
ਇਹ ਤਾਂ ਸੁਣਾਈ ਰਹਿ ਗਈ ਸੀ ਉਹਦੇ ਉਹ ਇਹ।
ਤੇ ਉਹ ਕਹਿੰਦਾ ਭਾਈ, ਉਹ ਜਦੋਂ ਜ਼ਿਮੀਂਦਾਰ ਕਹਿੰਦਾ ਵੀ ਐਂ ਕਰ, ਮੇਰੇ ਘਰ ਵਾਲੀ ਨੂੰ ਕੋਈ ਚੀਜ਼ ਦੀ ਲੋੜ ਪੈ ਗਈ ਦੇ ਦੀਂ, ਵੀ ਮੈਂ ਨੌਕਰ ਰਹਿਣ ਜਾਂਦਾ। ਕਹਿੰਦਾ ਵੀ ਸੱਤ ਵਚਨ, ਜਾ, ਨੌਕਰ ਰਹਿਣ ਵਗ ਜਾ। ਵਗ ਗਿਆ। ਜ਼ਿਮੀਂਦਾਰ ਨੂੰ ਭਾਈ ਨੌਕਰ ਰਹਿ ਗਿਆ ਰਾਜੇ ਦੇ। ਹੁਣ ਰਾਜੇ ਮਹਾਰਾਜਿਆਂ ਦੇ ਹੁੰਦੇ ਨੇ ਲਾਲ। ਉਹ ਤਾਂ ਕਿਤੇ ਲਾਲ ਡਿੱਗਿਆ ਤੇ ਆ ਗਿਆ ਜ਼ਿਮੀਂਦਾਰ ਨੂੰ।
ਅੱਛਾ।
ਉਹਨੇ ਚਿੱਠੀ 'ਚ ਪੈਕ ਕਰਕੇ ਜੀ ਆਪਦੇ ਘਰ ਵਾਲੀ ਦਾ ਨਾਂ ਲਿਖਤਾ ਉੱਤੇ ਚਿੱਠੀ ਤੇ, ਵੀ ਇਹ ਜਿਹੜੀ ਇਹਦੇ ਵਿੱਚ ਚੀਜ਼ ਹੈ, ਉਹ ਮੇਰੇ ਦੋਸਤ ਕੋਲੇ ਵਗ ਜੇ, ਸੁਨਿਆਰ ਕੋਲੇ।
ਅੱਛਾ।
ਉਹਨੇ ਭਾਈ ਕਹਿੰਦਾ ਵੀ ਚੰਗਾ। ਤੇ ਉਹਨੇ ਭਾਈ ਦਲਾ ਚਿੱਠੀ ਇਹਨੇ ਲਿਆ ਕੇ ਚਿੱਠੀ ਫੜਾਉਣੀ ਤੀ, ਉਹਨੇ ਚਿੱਠੀ ਪੜ੍ਹੀ, ਜਿਹੜੀ ਉਹਦੇ ਚੋਂ ਚੀਜ਼ ਨਿਕਲੀ ਤੇ ਉਹ ਲਾਲ, ਉਹਨੇ ਸੁਨਿਆਰ ਨੂੰ ਫੜਾਤਾ ਜਾ ਕੇ।
ਅੱਛਾ।
ਸੁਨਿਆਰ ਨੇ ਦੇਖ ਦੇਖਦੇ ਨੇ ਜਾਣ ਕੇ ਥੱਲੇ ਸਿੱਟਤਾ ਲਾਲ। ਉੱਥੋਂ ਬਣਾਉਟੂ ਮਣਕਾ ਚੱਕ ਕੇ ਭੰਨਤਾ।
ਅੱਛਾ।
ਜਦੋਂ ਮਣਕਾ ਭੰਨਤਾ, ਉਹ ਕਹਿੰਦਾ ਵੀ ਇਹ ਤਾਂ ਮਣਕਾ ਹੈ, ਇਹ ਜਿਹੜੀ ਚੀਜ਼ ਤੁਸੀਂ ਕਹਿੰਦੇ ਉਹ ਨਹੀਂ ਹੈਗੀ। ਉਹ ਵੀ ਹੁਣ ਸੁਨਿਆਰ ਸੱਚਾ ਹੋ ਗਿਆ ਕਿ ਉਹਦੇ ਘਰ ਵਾਲੀ ਦੇ ਸਾਹਮਣੇ ਭੰਨਤਾ। ਤਾਂ ਜ਼ਿਮੀਂਦਾਰ ਨੇ ਸੋਚਿਆ ਮਹੀਨਾ 20 ਦਿਨ ਲਾ ਕੇ ਵੀ ਹੁਣ ਆਪਾਂ ਨੇ ਕੀ ਕਰਨਾ ਨੌਕਰ ਰਲ ਕੇ, ਆਪਾਂ ਨੂੰ ਤਾਂ ਲਾਲ ਮਿਲ ਗਿਆ, ਵੀ ਆਪਾਂ ਤਾਂ ਲਾਲ ਦੇਖ ਲਾ ਲੱਖਾਂਪਤੀ ਬਣ ਗਏ। ਉਹਨੇ ਭਈ ਜ਼ਿਮੀਂਦਾਰ ਨੇ ਆ ਗਿਆ ਘਰੇ, ਆ ਕੇ ਉਹਦੇ ਘਰ ਵਾਲੀ ਨੂੰ ਕਹਿੰਦਾ ਵੀ ਦੇਖ ਲਾ ਲਾਲ ਉਹ। ਕਹਿੰਦੀ ਵੀ ਉਹ ਤਾਂ ਮੇਰੇ ਸਾਹਮਣੇ ਭੰਨਤਾ, ਮਣਕਾ ਤੀ। ਉਹ ਕਹਿੰਦਾ ਤਾਂ ਬੇਈਮਾਨ ਹੋ ਗਿਆ, ਮਣਕਾ ਨਹੀਂ ਤੀ ਹੈਗਾ, ਲਾਲ ਤੀ। ਸੁਨਿਆਰ ਕੋਲੇ ਗਿਆ। ਸੁਨਿਆਰ ਕਹਿੰਦਾ ਵੀ ਨਾ, ਉਹ ਤਾਂ ਮਣਕਾ ਤੀ, ਮੈਂ ਤਾਂ ਭੰਨਤਾ। ਜ਼ਿਮੀਂਦਾਰ ਨੇ ਅੱਕੇ ਨੇ ਭਾਈ ਹੋਰ ਤਾਂ ਕੋਈ ਫੌਹ ਨਾ ਪਿਆ, ਉਹਨੇ ਆਖਿਆ ਵੀ ਦਾਅਵਾ ਕਰਕੇ ਦੇਖ ਲੈਂਦੇ ਹਾਂ। ਅੱਗੇ ਦਾਅਵਾ ਜ਼ਿਮੀਂਦਾਰ ਕੋਈ ਵੀ ਦਾਅਵਾ ਕਰਦਾ ਤੇ ਰਾਜੇ ਤੇ ਦਾਅਵਾ ਹੁੰਦਾ ਸੀ।
ਠੀਕ ਹੈ।
ਜਦੋਂ ਰਾਜੇ ਤੇ ਦਾਅਵਾ ਜਾ ਕਰਿਆ, ਰਾਜੇ ਨੇ ਸੱਦ ਲਏ। ਰਾਜਾ ਕਹਿੰਦਾ ਵੀ ਕੰਮ ਕੀ ਕਰਦਾ ਤੂੰ? ਕਹਿੰਦਾ ਜੀ ਮੇਰੇ ਘਰੇ ਤੀ ਗਰੀਬੀ, ਮੈਂ ਤਾਂ ਨੌਕਰ ਰਹਿਣ ਗਿਆ।
ਠੀਕ ਹੈ।
ਕਹਿੰਦਾ ਨੌਕਰ ਕਿਹਦੇ ਰਿਹਾ ਤੀ? ਕਹਿੰਦਾ ਰਾਜੇ ਦੇ। ਕਹਿੰਦਾ ਤੂੰ ਕੀ ਕੰਮ ਕਰਦਾ ਬਈ? ਕਹਿੰਦਾ ਜੀ ਮੈਂ ਸੋਨੇ ਦਾ ਕੰਮ ਕਰਦਾ, ਸੁਨਿਆਰ ਹਾਂ।
ਅੱਛਾ।
ਕਹਿੰਦਾ ਪਹਿਲੀ ਗੱਲ ਤਾਂ ਲਾਲ ਹੋ ਨਹੀਂ ਸਕਦਾ। ਜੇ ਦੂਜੀ ਗੱਲ ਹੋਇਆ ਤਾਂ ਜਿਹੜਾ ਸੁਨਿਆਰ ਹੈ, ਸੋਨੇ ਦਾ ਕੰਮ ਕਰਦਾ, ਉਹਨੂੰ ਲਾਲ ਮਿਲ ਸਕਦਾ ਹੈ। ਜ਼ਿਮੀਂਦਾਰ ਦਾ ਲਾਲ 'ਚ ਕੋਈ ਹੱਕ ਨਹੀਂ। ਪਹਿਲੀ ਗੱਲ ਤਾਂ ਲਾਲ ਹੋਣਾ ਹੀ ਨਹੀਂ, ਕਿਉਂ ਲਾਲ ਮਿਲਦਾ ਨਹੀਂ ਕਿਤੋਂ। ਉੱਥੋਂ ਨਿਉਂ ਕਰਤਾ, ਉਹਨੇ ਨਿਉਂ ਕਰਤਾ ਭਈ ਸੁਨਿਆਰ ਦੇ ਹੱਕ 'ਚ ਕਰਤਾ ਲਾਲ।
ਅੱਛਾ।
ਸੁਨਿਆਰ ਹੱਸਦਾ ਹੁੰਦਾ ਹੈ, ਜੱਟ ਰੋਂਦਾ ਹੁੰਦਾ ਹੈ। ਮੂਹਰੇ ਨਿੱਕੇ ਨਿੱਕੇ ਪਾਲੀ ਖੇਡਦੇ ਨੇ, ਉਹਨਾਂ ਦੀ ਕਚਹਿਰੀ ਲੱਗੀ ਹੋਈ ਹੈ, ਰਾਜਿਆਂ ਦਾ ਰੋਲ ਕਰ ਰਹੇ ਨੇ।
ਅੱਛਾ।
ਘੋੜੇ ਦੇ ਉੱਤੇ ਬੈਠਾ ਰਾਜਾ ਬਣਿਆ ਪਾਲੀ। ਵਜ਼ੀਰ ਸਾਰਾ ਕੁਛ ਜਿਵੇਂ ਰਾਜੇ ਕਰਦੇ ਨੇ ਉਵੇਂ ਕਰਿਆ ਉਹਨਾਂ ਨੇ ਖੇਡ ਆਪਦੀ। ਕਹਿੰਦਾ ਵੀ ਜਾਓ ਉਹਨਾਂ ਨੂੰ ਮੋੜ ਕੇ ਲਿਆਓ, ਜਿਹੜੇ ਇੱਕ ਹੱਸਦਾ ਜਾਂਦਾ, ਇੱਕ ਰੋਂਦਾ ਜਾਂਦਾ।
ਅੱਛਾ।
ਉਹ ਕਹਿੰਦੇ ਜੀ ਜੇ ਨਾ ਮੁੜਿਆ? ਕਹਿੰਦਾ ਫਿਰ ਆਪਣੇ ਵਾਲਾ ਦਾਅ ਵਰਤ ਦਿਓ।
ਅੱਛਾ।
ਕਹਿੰਦਾ ਚੰਗਾ। ਉਹਨਾਂ ਨੇ ਭਾਈ ਜ਼ਿਮੀਂਦਾਰ ਨੇ ਦੇਖ ਲਾ, ਉਹ ਕਹਿੰਦਾ ਵੀ ਸਾਡੇ ਰਾਜੇ ਦਾ ਆਰਡਰ ਹੈ, ਸਾਡੇ ਮਹਿਲਾਂ ਚਲੋ। ਉਹ ਸੁਨਿਆਰ ਕਹਿੰਦਾ ਵੀ ਉੱਥੇ ਕੀ ਕਰਨਾ ਆਪਾਂ ਨੇ? ਉਹ ਜ਼ਿਮੀਂਦਾਰ ਨੂੰ ਐਂ ਤੀ ਵੀ ਜੇ ਫੋਹ ਪੈ ਜੇ, ਵੀ ਕੀ ਆ, ਲਾਲ ਮਿਲ ਜੇ ਆਪਾਂ ਨੂੰ। ਜ਼ਿਮੀਂਦਾਰ ਤਾਂ ਮੁੜ ਪਿਆ, ਸੁਨਿਆਰ ਲੱਗ ਗਿਆ ਤੜਾਈਆਂ ਕਰਨ। ਉਹਨਾਂ ਨੇ ਪਿੱਛੇ ਹਟ ਕੇ ਦੋਨੇ ਹੱਥਾਂ ਦਾ ਮਾਰਿਆ ਖੁੰਡਾ ਗਿੱਟੇ ਦੇ ਜੋੜ ਤੇ। ਕਹਿੰਦਾ ਵੀ ਚੱਲ ਰਾਜੇ ਦਾ ਆਰਡਰ, ਉੱਥੇ ਚੱਲ। ਮੁੜਿਆ ਆ। ਉਹ ਪਾਲੀਆਂ ਦਾ ਜਿਹੜਾ ਰਾਜਾ ਤੀ, ਉਹ ਕਹਿੰਦਾ ਵੀ ਕੀ ਗੱਲ ਘਾਹ ਦਾ ਕਰਾਉਂਦਾ ਹੈ? ਕਹਿੰਦਾ ਵੀ ਐਂ ਕਰਕੇ ਲਾਲ ਏ। ਕਹਿੰਦਾ ਮੇਰਾ ਹੈ? ਕਹਿੰਦਾ ਮੈਂ ਕਹਿਣਾ ਮੇਰਾ ਹੈ। ਕਹਿੰਦਾ ਵੀ ਲਾਲ ਕੀ ਚੀਜ਼ ਹੁੰਦੀ ਹੈ? ਉਹ ਕਹਿੰਦਾ ਵੀ ਲਾਲ ਜਿਹੜਾ ਕੋਈ ਸਿਆਣਾ ਤੀ ਪਾਲੀ ਵਿੱਚ, ਸਮਝਦਾਰ ਤੀ, ਵਜ਼ੀਰ ਬਣਿਆ ਹੋਇਆ ਤੀ। ਉਹ ਕਹਿੰਦਾ ਜੀ ਇਹੀ ਜਿਹੀ ਚੀਜ਼ ਹੁੰਦੀ ਹੈ ਉਹ। ਕਹਿੰਦਾ ਵੀ ਗਵਾਹ ਕੌਣ ਹੈ? ਜੱਟ ਕਹਿੰਦਾ ਵੀ ਮੇਰਾ ਤਾਂ ਗਵਾਹ ਰੱਬ ਹੈ। ਜਦੋਂ ਮੈਂ ਕਿਸੇ ਦੇ ਰਾਹੀਂ ਨਹੀਂ, ਮੇਰੇ ਘਰ ਵਾਲੀ ਉਹਦੇ ਸਾਹਮਣੇ ਨੇ ਬਣਾਉਟੂ ਮਟਕਾ ਭੰਨਤਾ। ਉਹ ਤਾਂ ਐਂ ਕਹੂ ਵੀ ਹਾਂ ਭੰਨਤਾ। ਵੀ ਮੇਰਾ ਤਾਂ ਹੁਣ ਪਰਮਾਤਮਾ ਹੀ ਹੈ। ਕਹਿੰਦਾ ਯਾਰ ਤੇਰਾ? ਕਹਿੰਦਾ ਮੇਰੇ ਤਾਂ ਜੀ ਪੰਜ ਗਵਾਹ ਨੇ। ਉਹ ਕਹਿੰਦਾ ਪੰਜੇ ਗਵਾਹ ਨੂੰ ਦੋਨੇ ਤੁਸੀਂ ਕੱਲ੍ਹ ਨੂੰ ਇੱਥੇ ਕਚਹਿਰੀ ਚ ਆ ਜਿਓ। ਅੱਛਾ। ਕਹਿੰਦਾ ਜੀ ਚੰਗਾ। ਉਹ ਵੀ ਪੰਜੇ ਗਵਾਹਾਂ ਨੂੰ ਲੈ ਕੇ ਵਗ ਗਿਆ। ਹੁਣ ਗਵਾਹ ਕਿਹੜੇ ਤੀ? ਮੇਰੇ ਵਰਗੇ। ਗੋਲੀ ਗੂੜੀ ਖਵਾ ਕੇ ਲੈ ਗਿਆ ਵਿਚਾਰੇ ਨੂੰ, ਅਮਲੀਆਂ ਠਮਲੀਆਂ ਨੂੰ ਇਕੱਠੇ ਕਰਕੇ। ਉਹ ਕਹਿੰਦਾ ਵੀ ਐਂ ਕਰੋ, ਆਹ ਪਏ ਨੇ ਚਾਦਰੇ, ਦੋਨੇ ਜਣੇ ਉੱਤੇ ਲੈ ਲਓ, ਮੂੰਹ ਢੱਕ ਲਓ। ਨਾ ਜੱਟ ਨੂੰ ਕਹਿੰਦਾ, ਨਾਲੇ ਸੁਨਿਆਰ ਨੂੰ। ਕਹਿੰਦਾ ਵੀ ਜਾਓ ਗਵਾਹੋ, ਉਹ ਵਾਹਿਆ ਵਾਹਣ ਪਿਆ, ਜਿੱਡਾ ਲਾਲ ਤੀ ਤੁਹਾਡੇ ਸਾਹਮਣੇ ਸੁਨਿਆਰ ਨੇ ਲੇਤਾ ਤੀ, ਓਡੇ ਓਡੇ ਰੋੜੇ ਚੱਕ ਕੇ ਲਿਆਓ।
ਠੀਕ ਹੈ।
ਹੁਣ ਵਾਹਿਆ ਵਾਹਣ ਮੇਰਾ ਸਾਲਾ ਤੱਪੜ, 20-20, 25-25 ਕਿਲੋ ਦੇ ਰੋੜੇ ਚੱਕੀ ਆਉਣ ਮੇਰੇ ਵਰਗੇ, ਡੱਕੇ ਗੋਲੀਆਂ ਦੇ। ਉਹ ਕਹਿੰਦਾ ਵੀ ਸੁਨਿਆਰ ਨੂੰ ਢਾਹ ਲਓ। ਕਹਿੰਦਾ ਕਿਉਂ? ਕਹਿੰਦਾ ਵੀ ਸਿੱਟ ਲਓ ਸੁਨਿਆਰ ਨੂੰ, ਐਡਾ ਤਾਂ ਲਾਲ ਹੀ ਨਹੀਂ ਹੁੰਦਾ ਜਿੱਡਾ ਗਵਾਹ ਲਈ ਆਉਂਦੇ ਨੇ। ਸੁਨਿਆਰ ਵੀ ਖੱਲਿਆ ਉੱਥੇ ਪਾਲੀਆਂ ਨੇ। ਸੁਨਿਆਰ ਮੰਨ ਗਿਆ। ਕਹਿੰਦਾ ਵੀ ਜੀ ਮੈਥੋਂ ਧੋਖਾ ਹੋ ਗਿਆ, ਵੀ ਲਾਲ ਤਾਂ ਇਸੇ ਦੀ ਹੈ। ਉਹ ਕਹਿੰਦਾ ਫਿਰ ਦੇ। ਸੁਨਿਆਰ ਤੋਂ ਭਈ ਲਾਲ ਦਵਾਤਾ। ਸੁਨਿਆਰ ਉੱਥੋਂ ਲਾਲ ਦੇ ਕੇ ਉਸੇ ਰਾਜੇ ਕੋਲੇ ਵਗ ਗਿਆ ਜਿਹਨੇ ਨੌ ਕਰਿਆ ਤੀ। ਕਹਿੰਦਾ ਰਾਜਾ ਨਾ, ਤੂੰ ਤਾਂ ਝੂਠਾ ਰਾਜਾ, ਸੱਚਾ ਰਾਜਾ ਤਾਂ ਕਹਿੰਦਾ ਫਲਾਨੇ ਥਾਂ ਪਾਲੀਆਂ ਦਾ। ਵਾਕਈ ਸਹੀ ਜੱਟ ਦਾ ਤੀ ਲਾਲ, ਜੱਟ ਨੂੰ ਦਵਾਤਾ, ਪਰ ਦਵਾਇਆ ਉਹਨੇ ਕਾਨੂੰਨ ਚ ਲੈ ਕੇ। ਕਹਿੰਦਾ ਉੱਥੇ ਰਾਜ ਸਹੀ ਚੱਲਦਾ ਹੈ। ਉਹਨੇ ਭਾਈ ਨਾਲ ਲੈਤਾ ਵਜ਼ੀਰ, ਹਾਥੀ ਤੇ ਹੋਇਆ ਸਵਾਰ ਰਾਜਾ, ਲੰਘਿਆ ਜਾਂਦਾ ਹੈ। ਹੁਣ ਪਾਲੀਆਂ ਦਾ ਰਾਜਾ ਫੇਰ ਬੋਲ ਪਿਆ। ਕਹਿੰਦਾ ਵੀ ਜਿਹੜੇ ਉਹ ਹਾਥੀ ਤੇ ਜਾਂਦੇ ਨੇ, ਲਿਆਓ ਘੇਰ ਕੇ। ਜੇ ਨਾ ਮੁੜੇ ਤਾਂ ਫਿਰ ਆਪਣੇ ਨਾਲ ਦਾ ਵਰਤਿਓ। ਕਹਿੰਦਾ ਚੰਗਾ। ਉਹ ਕਹਿੰਦੇ ਵੀ ਚਲੋ ਵੀ ਸਾਡੇ ਰਾਜੇ ਦਾ ਆਰਡਰ ਹੈ, ਸਾਡੇ ਮਹਿਲਾਂ ਚਲੋ। ਵੀ ਰਾਜਾ ਅੱਤੜ ਬੱਤੜ ਜੀ ਕਰਨ ਲੱਗਾ, ਕਹਿੰਦਾ ਜੀ ਪਾਲੀ ਨੇ, ਜਵਾਕ ਨੇ, ਖੁੰਡਾ ਮਾਰਿਆ ਬੇਇੱਜ਼ਤੀ ਹੋ ਜੂ। ਤੁਸੀਂ ਐਂ ਕਰੋ, ਆਪਾਂ ਇਹਦੇ ਆਖੇ ਲੱਗ ਜਾਓ। ਬਾਗੀ ਭਈ ਹਾਥੀ ਤੋਂ ਰਾਜਾ ਉਤਰਿਆ, ਵਜ਼ੀਰ ਉਤਰਿਆ। ਉਹ ਵੀ ਭਈ ਪਾਲੀਆਂ ਦਾ ਰਾਜਾ ਤਾਹਾਂ ਬੈਠਾ ਘੋੜੇ ਤੇ, ਮਾਰੇ ਆਰਡਰ। ਕਹਿੰਦਾ ਮੇਰੇ ਰਾਜ 'ਚ ਕੀ ਕਰਨੇ ਹੋ ਤੁਸੀਂ? ਉਹ ਕਹਿੰਦਾ ਵੀ ਥੱਲੇ ਆ ਕੇ ਗੱਲ ਕਰ। ਜਦੋਂ ਥੱਲੇ ਉਤਰਿਆ ਉਹੀ ਪਾਲੀ ਦਾ ਪਾਲੀ। ਕੋ ਸ਼ਕਤੀ ਉਹ ਥਾਂ 'ਚ ਤੀ। ਅੱਛਾ। ਕਲਾ ਉਹ ਘੋੜੇ 'ਚ ਤੀ।
ਠੀਕ ਹੈ।
ਜਦੋਂ ਭਈ ਉੱਥੇ ਘੋੜੇ ਤੇ ਵਗ ਗਿਆ, ਉਹ ਦੁਬਾਰੇ ਫੇਰ ਉਹੀ ਸ਼ਕਤੀ ਆ ਗਈ ਉਹਦੇ 'ਚ।
ਰਾਜੇ ਨੇ ਸੋਚਿਆ ਵੀ ਜਦੋਂ ਥੱਲੇ ਉਤਰਿਆ ਉਦੋਂ ਗੱਲ ਹੋਰ ਤੀ, ਜਦੋਂ ਤਾਂ ਫੇਰ ਵਗ ਗਿਆ ਉੱਥੇ ਗੱਲ ਹੋਰ ਹੋ ਗਈ। ਉਹਨੇ ਭਾਈ ਦੂਜੀ ਰਾਤ ਲਿਆਂਦੀ ਫੌਜ। ਉਹ ਧੋੜਾ ਪਟਾਤਾ। ਉਹ ਧੋੜੇ ਦੇ ਵਿੱਚੋਂ ਬਿਕਰਮਾਜੀਤ ਦਾ ਤਖਤ ਨਿਕਲਿਆ।
ਅੱਛਾ।
ਰਾਜਾ ਬਿਕਰਮਾਜੀਤ ਦਾ। ਤੇ ਰਾਜਾ ਲੈ ਗਿਆ ਭਾਈ। ਹੁਣ ਜਦੋਂ ਦੂਜੇ ਦਿਨ ਪਾਲੀਆਂ ਨੇ ਲਾਈ ਕਚਹਿਰੀ, ਉੱਥੇ ਸਖਤੀ ਨਾ। ਪਾਲੀਆਂ ਨੇ ਕੀ ਕਰਨਾ ਤੀ, ਨੂਣ ਬਿਹਾਰੀ ਲੱਗੇ ਖੇਡਣ ਵਿਚਾਰੇ, ਹੋਰ ਕੀ ਕਰਨਾ।
ਅੱਛਾ।
ਉੱਥੋਂ ਵੀ ਰਾਜਾ ਜਦੋਂ ਲੈ ਕੇ ਤਖਤ ਧੋ ਧਾ ਕੇ ਚਰਨ ਧਰਨ ਲੱਗਿਆ, ਪਹਿਲਾ ਰਾਜਾ ਪਾਵਾ ਉਹਨੂੰ ਜਵਾਬ ਦਿੰਦਾ ਰਾਜੇ ਨੂੰ, ਬਿਕਰਮਾਜੀਤ ਨੂੰ। ਕਹਿੰਦਾ ਵੀ ਜਿਹਦਾ ਅਸੀਂ ਤਖਤ ਹੈ, ਇਹੋ ਜਿਹਾ ਰਾਜਾ ਤੀ ਉਹ। ਕਹਿੰਦਾ ਇੱਕ ਪੰਡਤ ਤੀ ਖੂਹ ਦੇ ਉੱਤੇ ਖੜਾ। ਬਿਕਰਮਾਜੀਤ ਲੰਘਿਆ ਜਾਂਦਾ ਤੀ। ਕਹਿੰਦਾ ਪੰਡਤ ਬੋਲਦਾ, ਕਹਿੰਦਾ ਹਾਂ, ਫੁੱਲ ਬੜਾ ਸੋਹਣਾ ਹੈ। ਕਹਿੰਦਾ ਜਦੋਂ ਰਾਜੇ ਨੇ ਝੁੱਕ ਕੇ ਦੇਖਿਆ ਨਾ, ਉਹ ਕਹਿੰਦਾ ਵੀ ਇਹ ਫੁੱਲ ਦਾ ਤੈਂ ਕੀ ਕਰਨਾ ਹੈ? ਕਹਿੰਦਾ ਵੀ ਜੇ ਫੁੱਲ ਮੈਨੂੰ ਮਿਲ ਜੇ, ਮੇਰੇ ਘਰੇ ਆ ਗਰੀਬੀ, ਮੇਰੇ ਜਵਾਕ ਬੈਠੇ ਨੇ ਭੁੱਖੇ, ਵੀ ਇਹ ਫੁੱਲ ਲੈ ਕੇ ਮੈਂ ਰਾਜੇ ਬਿਕਰਮਾਜੀਤ ਨੂੰ ਦੇਵਾਂ, ਇਹਦੀ ਕਿਸਮੋਲ ਲੈ ਕੇ ਮੈਨੂੰ ਅੰਨ ਪਾਣੀ ਦੇਵੇ, ਮੈਂ ਜਵਾਕਾਂ ਨੂੰ ਛਕਾ ਦਿਆਂ। ਕਹਿੰਦਾ ਅੰਨ ਪਾਣੀ ਉੱਥੇ ਵੀ ਦੇ ਸਕਦਾ ਤੀ ਉਹ।
ਅੱਛਾ।
ਉਹ ਕਹਿੰਦਾ ਵੀ ਮੈਂ ਕਿਸਮੋਲ ਲੈ ਲਈ, ਆ ਜਾ। ਪਰ ਨਹੀਂ, ਉਹਦੀ ਰੂਹ ਖੁਸ਼ ਕਰਨ ਲਈ ਉਹ ਬੇੜ ਵੱਟੀ ਉਹਨੇ।
ਠੀਕ ਹੈ।
ਦੱਬਦੀ ਬੇੜ ਵੱਟ ਕੇ ਖੂਹ ਚ ਉਤਰਿਆ। ਇੱਕ ਪਾਸੇ ਪਾਣੀ ਹੋ ਗਿਆ, ਇੱਕ ਪਾਸੇ ਬਰੇਤੀ ਹੋ ਗਈ। ਜਦੋਂ ਬਰੇਤੀ ਤੇ ਜਾ ਉਤਰਿਆ, ਉਹਨੂੰ ਟਾਕੀ ਨਜ਼ਰ ਆਈ। ਉਹਨੇ ਜਦੋਂ ਟਾਕੀ ਖੋਲ੍ਹੀ ਤਾਂ ਗਾਹਾਂ ਨੂੰ ਭਾਈ ਉਹ ਫੁੱਲਾਂ ਦਾ ਬਾਗ ਨਜ਼ਰ ਆਇਆ, ਜਿਹੜਾ ਫੁੱਲ ਖੂਹ ਚ ਤੀਗਾ। ਜਦੋਂ ਬਾਗ ਆਇਆ, ਜਦੋਂ ਗਾਹਾਂ ਬਾਗ ਵਿੱਚ ਦੀ ਲੰਘਿਆ, ਮੂਹਰੇ ਕੰਚ ਦਾ ਸ਼ਹਿਰ ਆਇਆ। ਉੱਥੇ ਲੱਗਦਾ ਹੁੰਦਾ ਮੇਲਾ, ਕੁੰਭ ਲਾ ਲੈ, ਮੇਲਾ ਲਾ ਲੈ। ਉਹ ਮੇਲੇ ਵਾਲੇ ਕਹਿੰਦੇ ਹੁੰਦੇ ਵੀ ਜਿਹੜਾ ਕੋਈ ਦੁਕਾਨ ਤੇ ਚੋਰੀ ਹੋ ਗਈ, ਉਹਦੇ ਹੱਥ ਪੈਰ ਨੱਕ ਕੱਟ ਕੇ ਉਹਨੂੰ ਗੰਦੇ ਨਾਲੇ ਸਿੱਟਿਆ ਜਾਊ। ਵੀ ਕਿਸੇ ਨੇ ਦੁਕਾਨ ਬੰਦ ਨਹੀਂ ਕਰਨੀ, ਮੇਲੇ 'ਚ ਬੇਧੜਕ ਹੋ ਕੇ ਫਿਰਨਾ ਹੈ।
ਠੀਕ ਹੈ।
ਰਾਜੇ ਦਾ ਆਰਡਰ ਤੀ ਉੱਥੋਂ ਦੇ ਦਾ।
ਠੀਕ ਹੈ।
ਉਹ ਭਾਈ ਹੁਣ ਬਿਕਰਮਾਜੀਤ ਨੂੰ ਬੈਠੇ ਨੂੰ ਭੁੱਖ ਲੱਗੀ। ਉਹਨੇ ਆਖਿਆ ਵੀ ਯਾਰ ਆਪਾਂ ਚੱਲ ਸ਼ਹਿਰ ਚੱਲਦੇ ਆਂ, ਕੁਛ ਖਾ ਪੀ ਆਵਾਂਗੇ, ਆਪਣੇ ਕੋਲੇ ਮਾਇਆ ਹੈਗੀ ਆ, ਮਾਇਆ ਦੇ ਦਾਂਗੇ। ਤਾਂ ਜਦੋਂ ਭਾਈ ਬਿਕਰਮਾਜੀਤ ਗਾਹਾਂ ਗਿਆ, ਦੁਕਾਨ ਤੇ ਕੋਈ ਹੈ ਨਾ ਕੋਈ ਮੇਲੇ 'ਚ। ਉਹ ਕਹਿੰਦਾ, ਬਾਈ ਮਠਿਆਈ ਵਾਲਿਆ, ਮਠਿਆਈ ਖਾਣੀ ਆ, ਭੁੱਖ ਲੱਗੀ ਐ। ਉੱਥੇ ਕੋਈ ਹੈ ਨਾ। ਉਹਨੇ ਮਠਿਆਈ ਖਾਧੀ, ਮਾਇਆ ਰੱਖਤੀ ਵੀ ਆਪਾਂ ਕਿਹੜਾ ਚੋਰੀ ਕਰਨੀ ਹੈ। ਗਾਹਾਂ ਤੇਹ ਲੱਗੀ ਮਠਿਆਈ ਖਾ ਕੇ। ਉਹਨੇ ਆਖਿਆ ਪੌ ਵਾਲੇ ਕੋਲੇ ਚੱਲਦੇ ਆ, ਪਾਣੀ ਪੀਨੇ ਆ। ਪੌ ਵਾਲੇ ਨੂੰ ਕਹਿੰਦਾ, ਬਈ ਪਾਣੀ ਪੀਣਾ ਹੈ। ਪੌ ਵਾਲਾ ਨਾ ਉੱਥੇ। ਉਹਨੇ ਪਾਣੀ ਪੀ ਲਿਆ, ਮਾਇਆ ਰੱਖਤੀ।